ਹਾਂਜੀ ਭਾਜੀ, ਫਿਰ ਵੋਟ ਕਿਹਨੂੰ ਪਾਣੀ ਹੈ?
ਕਾਂਗਰਸ ਨੂੰ ਜੀ।
ਕਾਂਗਰਸ ਨੂੰ ਮਜੀਠੇ 'ਚ?
ਹਾਂਜੀ ਹਾਂਜੀ।
ਸਾਡੇ ਇਲਾਕੇ ਦਾ ਤਾਂ ਬਿਕਰਮਜੀਤ ਸਿੰਘ ਮਜੀਠੀਆ ਵਾ ਜੀ, ਐਵੇਂ ਕਹੀਏ, ਠੀਕ ਹੈ ਕਿ ਇੱਧਰ ਦਾ ਬਾਦਸ਼ਾਹ ਹੀ ਹੈ ਇੱਕ ਹਿਸਾਬ ਦਾ।
ਤੇ ਕਾਂਗਰਸ ਚੰਗੀ ਲੱਗਦੀ ਹੈ।
ਹਾਂਜੀ।
ਕਾਂਗਰਸ ਚੰਗੀ ਲੱਗਦੀ ਹੈ।
ਕਾਰਨ?
ਕਾਰਨ ਬਹੁਤ ਵਧੀਆ ਬੰਦੇ ਆ, ਸਾਨੂੰ ਜਿਹੜਾ ਵੀ ਕੰਮ ਪੈਂਦਾ ਉਸੇ ਵੇਲੇ ਹੀ ਕਰਕੇ ਹਾਜ਼ਰ ਕਰਦੇ ਆ।
ਨਹੀਂ, ਮਜੀਠੇ ਹਲਕੇ 'ਚ ਕਿਹਨੂੰ ਪਸੰਦ ਆ?
ਮੈਨੂੰ ਤਾਂ ਕੋਈ ਪਸੰਦ ਨਹੀਂ ਗਾ।
ਕੋਈ ਵੀ ਪਸੰਦ ਨਹੀਂ?
ਕੋਈ ਕੰਮ ਨਹੀਂ ਜੇ ਕਰਦਾ।
ਅੱਛਾ।
ਸਾਰੇ ਲਾਰੇ, ਝੂਠੇ ਲਾਰੇ ਲਾਉਂਦੇ ਜੇ।
ਮਜੀਠੀਆ ਦੀ ਜੈ ਜੈਕਾਰ ਆ ਇੱਥੇ।
ਬਿਕਰਮ ਮਜੀਠੀਆ ਜੀ ਨੇ ਕਰਾਇਆ ਤੇ ਬਿਕਰਮ ਮਜੀਠੀਆ ਹੀ ਹੱਕਦਾਰ ਹੈਗੇ ਆ ਜੀ, ਬਿਲਕੁਲ।
ਬਿਕਰਮ ਮਜੀਠੀਆ।
ਸ਼ੋਰ, ਬਿਕਰਮ ਮਜੀਠੀਆ ਜਿੰਦਾਬਾਦ ਆ ਤੇ ਜਿੰਦਾਬਾਦ ਹੀ ਰਹਿਣਗੇ ਜੀ।
Amritsar ਦੇ ਵੀਆਈਪੀ ਹਲਕਾ, ਹਲਕਾ majitha ਦੇ ਵਿੱਚ ਖੜੇ ਹਾਂ। ਤਾਂ majitha ਹਮੇਸ਼ਾ ਇੱਕ ਐਪੀਸੈਂਟਰ ਮੰਨਿਆ ਜਾਂਦਾ ਜਦੋਂ ਵੀ Amritsar 'ਚ ਚੋਣਾਂ ਹੁੰਦੀਆਂ ਨੇ। ਤਾਂ ਇਸ ਵਾਰ ਲੋਕ ਸਭਾ ਦੀ ਚੋਣਾਂ ਦੇ ਵਿੱਚ ਮਜੀਠੇ ਦੇ ਲੋਕ ਕਿਸ ਨੂੰ ਪਸੰਦ ਕਰ ਰਹੇ ਨੇ? ਤੇ ਅਸੀਂ ਇਸ ਵੇਲੇ ਮਜੀਠੇ ਦੇ ਬਾਜ਼ਾਰਾਂ 'ਚ ਹਾਂ। ਬਾਜ਼ਾਰਾਂ 'ਚ ਇਸ ਕਰਕੇ ਜਾਂਦੇ ਹਾਂ ਕਿਉਂਕਿ ਬਾਜ਼ਾਰਾਂ 'ਚ ਲੋਕ, ਹਰ ਤਰ੍ਹਾਂ ਦੇ ਲੋਕ ਆਉਂਦੇ ਨੇ, ਪਿੰਡੋਂ ਵੀ ਲੋਕ ਆਉਂਦੇ ਨੇ ਤੇ ਸ਼ਹਿਰ ਦੇ ਲੋਕ ਵੀ ਆਉਂਦੇ ਨੇ। ਤਾਂ ਗੱਲਬਾਤ ਕਰਾਂਗੇ ਕਿ ਆਖਿਰਕਾਰ ਲੋਕਾਂ ਦਾ ਕੀ ਮਨ ਹੈ ਇਸ ਵਾਰ। ਤੇ ਸਵੇਰੇ ਸਵੇਰੇ ਭਾਈ ਸਾਹਿਬ ਗਰਮੀ ਤੋਂ ਬਚਣ ਵਾਸਤੇ ਗਮਛਾ ਪਾ ਕੇ ਨਿਕਲੇ ਨੇ, ਤਾਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਭਾਜੀ, ਫਿਰ ਕਿਹਦਾ ਜ਼ੋਰ ਹੈ ਤੁਹਾਡੇ ਇਲਾਕੇ ਦੇ ਵਿੱਚ?
ਮੇਰਾ ਇਲਾਕਾ ਹੀ ਨਹੀਂ ਹੈ।
ਹਾਂਜੀ, ਨਹੀਂ, ਮਜੀਠੇ 'ਚ ਕਿਹਦਾ ਜ਼ੋਰ ਹੈ?
ਪਤਾ ਨਹੀਂ ਜੀ ਮੈਨੂੰ।
ਤਾਂ ਬਿਲਕੁਲ। ਹਾਂਜੀ ਭਾਜੀ, ਕਿਹਦਾ ਜ਼ੋਰ ਹੈ ਜੀ ਮਜੀਠੇ 'ਚ ਫਿਰ ਕਿੱਧਰ ਵੋਟ?
ਸਾਰਿਆਂ ਦਾ ਜ਼ੋਰ ਹੈ ਵੀਰ ਜੀ।
ਹਾਂਜੀ।
ਸਾਰਿਆਂ ਦਾ ਜ਼ੋਰ ਬਰਾਬਰ ਲੱਗ ਰਿਹਾ ਮਜੀਠੇ 'ਚ।
ਅੱਛਾ।
ਹਾਂਜੀ।
ਓਕੇ, ਤੇ ਤੁਹਾਡੀ ਵੋਟ ਕਿੱਧਰ ਜਾਣੀ ਫਿਰ?
ਸਾਡੀ ਵੋਟ ਭਾਜੀ ਸਾਰਿਆਂ ਵੱਲ ਹੀ ਹੈ ਜੀ, ਸਾਰੇ ਪਿਆਰ ਕਰਦੇ ਸਾਨੂੰ ਤੇ ਸਾਡਾ ਸਾਰਿਆਂ ਨੇ ਸਵਾਰਿਆ ਅਜੇ ਤੱਕ।
ਵੋਟ ਤੇ ਪਾਣੀ ਹੈ ਨਾ?
ਵੋਟ ਸਾਰਿਆਂ ਵੱਲ ਪਾਵਾਂਗੇ, ਹਾਂਜੀ ਪਾਵਾਂਗੇ ਜੀ।
ਵੋਟ ਤੇ ਇੱਕ ਹੈ ਨਾ ਸਾਰੇ।
ਇਹ ਲਾਸਟ ਜਾ ਕੇ ਪਤਾ ਲੱਗੇਗਾ ਹਲੇ, ਗੋਰ ਦਾਅਵੇਦਾਰੀ ਰੱਖਦਾ ਪਿਆ ਹਲੇ।
ਜੀ ਬਿਲਕੁਲ, ਤਾਂ ਤੁਸੀਂ ਦੇਖ ਸਕਦੇ ਹੋ ਕਿ ਮਜੀਠੇ ਹਲਕੇ ਦੀ ਵੀ ਸ਼ੁਰੂਆਤ ਜਿਹੜੀ ਆਪਾਂ ਕੀਤੀ ਹੈ, ਉਹ ਇੱਕ ਤਰ੍ਹਾਂ ਦੇ ਸਾਇਲੈਂਟ ਵੋਟਰ ਤੋਂ ਹੀ ਹੋਈ ਹੈ ਕਿ ਇਸ ਵਾਰ ਲੋਕ ਕੁਝ ਬੋਲ ਨਹੀਂ ਰਹੇ ਕਿ ਆਖਿਰਕਾਰ ਵੋਟ ਕਿਹਨੂੰ ਪਾਣੀ ਹੈ। ਤਾਂ ਭਾਈ ਸਵੇਰੇ ਸਵੇਰੇ ਬਹੁਤ ਮਿਹਨਤ ਕਰ ਰਿਹਾ। ਬਾਈ, ਫਿਰ ਵੋਟ ਕਿਹਨੂੰ ਪਾਣੀ ਹੈ ਐਤਕੀ ਇਸ ਵਾਰ?
ਦੱਸੋ ਜੀ। ਕਾਂਗਰਸ।
ਹਾਂਜੀ?
ਕਾਂਗਰਸ।
ਕਾਰਨ?
ਕਾਰਨ
ਹਾਂਜੀ।
ਇਹ ਆਪਣੀ ਮਨ
ਮਨ ਪਸੰਦ। ਬਿਲਕੁਲ, ਤਾਂ ਬਿਲਕੁਲ। ਹਾਂਜੀ ਭਾਜੀ, ਫਿਰ ਵੋਟ ਕਿਹਨੂੰ ਪਾਣੀ ਹੈ?
ਕਾਂਗਰਸ ਨੂੰ ਜੀ।
ਕਾਂਗਰਸ ਨੂੰ ਮਜੀਠੇ 'ਚ?
ਹਾਂਜੀ ਹਾਂਜੀ।
ਹਾਂਜੀ ਭਾਜੀ, ਫਿਰ ਵੋਟ ਕਿਹਨੂੰ ਪਾਣੀ ਹੈ?
ਆਮ ਆਦਮੀ ਪਾਰਟੀ ਨੂੰ।
ਕਾਰਨ?
ਕਾਰਨ ਕਿ ਜਿਹੜਾ ਕੰਮ ਦਿੰਦਾ ਉਹਨੂੰ ਪਾਉਣੀ ਆ ਕਿ।
ਅੱਛਾ।
ਜਿਹੜਾ ਕੰਮ ਕਰੂਗਾ ਉਹਨੂੰ ਵੋਟ ਪਾਵਾਂਗੇ।
ਅੱਛਾ ਜੀ, ਆਮ ਆਦਮੀ ਪਾਰਟੀ ਨੇ ਕੰਮ ਕੀਤੇ ਮਜੀਠੇ 'ਚ?
ਹਾਂਜੀ ਹਾਂਜੀ, ਕੀਤੇ।
ਤਾਂ ਬਿਲਕੁਲ।
ਰਾਹੁਲ ਗਾਂਧੀ ਦੇ ਬਹੁਤ ਫੈਨ ਆ ਜੀ।
ਹਾਂਜੀ?
ਰਾਹੁਲ ਗਾਂਧੀ ਦੇ ਬਹੁਤ ਫੈਨ ਆ।
ਰਾਹੁਲ ਗਾਂਧੀ ਦੇ?
ਹਾਂਜੀ।
ਓਕੇ।
ਜੱਦੀ ਪੁਰਸ਼ੀ ਰਾਜੇ ਨੇ।
ਅੱਛਾ ਜੀ।
ਹਾਂਜੀ।
ਓਕੇ।
ਕਿਉਂਕਿ ਦੁਨੀਆ ਦਾ ਉਹਨਾਂ ਨੇ ਆਪਣਾ ਪਰਿਵਾਰ ਉਹਨਾਂ ਨੇ ਸ਼ਹੀਦ ਕੀਤਾ ਇਸ ਦੇਸ਼ ਬਦਲੇ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਵੋਟ ਨਿਕਲ ਰਹੀ ਹੈ ਕਾਂਗਰਸ ਦੀ। ਮਜੀਠੇ ਹਲਕੇ 'ਚ ਮੌਜੂਦ ਹਾਂ। ਹਾਂਜੀ ਭਾਜੀ, ਫਿਰ ਕਿਹਨੂੰ ਵੋਟ ਪਾਣੀ ਮਜੀਠੇ 'ਚ?
ਤੂੰ ਕਹੋਗੇ ਉਹਨੂੰ ਪਾ ਦਾਂਗੇ ਜੀ।
ਨਹੀਂ, ਪਰ ਫਿਰ ਵੀ ਪਸੰਦ ਕੌਣ ਹੈ?
ਸਾਡੇ ਇਲਾਕੇ ਦਾ ਤਾਂ ਬਿਕਰਮਜੀਤ ਸਿੰਘ ਮਜੀਠੀਆ ਵਾ ਜੀ, ਐਵੇਂ ਕਹੀਏ, ਠੀਕ ਹੈ ਕਿ ਇੱਧਰ ਦਾ ਬਾਦਸ਼ਾਹ ਹੀ ਹੈ ਇੱਕ ਹਿਸਾਬ ਦਾ।
ਤੇ ਵੋਟ ਬਿਕਰਮ ਨੂੰ, ਮਜੀਠੀਆ ਨੂੰ?
ਵਿੱਕੀ ਨੂੰ ਜਾਣੀ ਚਾਹੀਦੀ ਇਸ ਹਿਸਾਬ ਨਾਲ ਜੀ। ਉਹ ਕੰਮ ਤੇ ਆਮ ਆਦਮੀ ਪਾਰਟੀ ਵੀ ਚੰਗੇ ਕੀਤੇ 2 ਸਾਲਾਂ 'ਚ, ਐਵੇਂ ਕਹਿਣ ਦੀ ਗੱਲ ਨਹੀਂ ਹੈਗੀ। ਉਹਨੇ ਮਾੜਾ ਕੰਮ ਨਹੀਂ ਕੀਤਾ ਕੋਈ ਵੀ। ਇੰਨੇ ਚਿਰ ਵਿੱਚ ਇੰਨੇ ਕੰਮ ਕੀਤੇ, ਵਧੀਆ ਕੀਤੇ ਉਹਨੇ ਵੀ।
ਜੀ ਬਿਲਕੁਲ, ਤਾਂ ਤੁਸੀਂ ਵੇਖ ਸਕਦੇ ਹੋ ਆਮ ਜਨਤਾ ਦੀ ਰਾਏ ਲੈ ਰਹੇ ਹਾਂ, ਆਮ ਜਨਤਾ ਨਾਲ ਗੱਲਬਾਤ ਕਰਨੇ। ਭਾਜੀ, ਫਿਰ ਇਸ ਵਾਰ ਕਿਹਨੂੰ ਵੋਟ ਜਾਣੀ ਹੈ ਆਪਣੀ?
ਜਿਹਦੀ ਸਰਕਾਰ ਆ ਉਹਦਾ ਰਾਜ ਆ।
ਹਾਂ।
ਵੋਟ ਉਹਨੂੰ ਪਾਵਾਂਗੇ ਜਿਹਦਾ ਰਾਜ ਆ ਜੀ।
ਕਿਹਦਾ ਰਾਜ ਹੈ ਇਸ ਵੇਲੇ? ਉੱਪਰ ਮੋਦੀ ਦਾ ਰਾਜ ਹੈ, ਪੰਜਾਬ 'ਚ ਆਮ ਆਦਮੀ ਪਾਰਟੀ ਦਾ ਰਾਜ ਹੈ, ਕਿਹੜੇ ਰਾਜ ਦੀ ਗੱਲ ਕਰ ਰਹੇ ਹੋ?
ਜਿਹਦਾ ਰਾਜ ਆ ਜੀ।
ਨਹੀਂ, ਕਿਹਦਾ ਰਾਜ? ਦੋ ਦੋ
ਨਾ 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 ਨਾ, ਗਲਤ ਕੰਮ ਨਹੀਂ ਕਰਨਾ ਏ।
ਹਾਂਜੀ।
ਜਿਹਦਾ ਰਾਜ ਹੈ, ਉਹਦੀ ਸਰਕਾਰ ਆ, ਉਹਦਾ ਪੰਜਾਬ ਆ।
ਅੱਛਾ।
ਹਾਂਜੀ।
ਤੇ ਕੌਣ ਹੈ?
ਕੌਣ ਆ, ਉਹ ਤੁਹਾਨੂੰ ਪਤਾ ਹੋਊਗਾ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ, ਬੰਦ ਕੁਝ ਅੱਖਰਾਂ ਦੇ ਵਿੱਚ ਵੱਡੀ ਗੱਲ ਬਿਆਨ ਕਰ ਰਹੇ ਨੇ ਲੋਕ ਇੱਥੇ। ਤੇ ਅਸੀਂ ਇਸ ਵੇਲੇ ਹਲਕਾ majitha ਤੋਂ, ਕਿ ਸਭ ਤੋਂ ਇੰਪੋਰਟੈਂਟ ਹਲਕਾ ਮੰਨਿਆ ਜਾਂਦਾ, ਕੁਝ ਹੋਰ ਨੇ। ਭਾਜੀ, ਫਿਰ ਵੋਟ ਕਿੱਧਰ ਜਾਣੀ ਹੈ? ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਦੁਕਾਨਦਾਰ ਨਾਲ ਗੱਲਬਾਤ ਕਰ ਰਹੇ ਹਾਂ। ਤਾਂ ਇਸ ਵੇਲੇ ਮੌਜੂਦ ਹਾਂ majitha ਹਲਕਾ ਦੇ ਵਿੱਚ, ਤਾਂ ਗੱਲਬਾਤ ਕਰਾਂਗੇ। ਹਾਂਜੀ ਭਾਜੀ, ਫਿਰ ਵੋਟ ਮਜੀਠੇ 'ਚ ਕਿਹਨੂੰ ਜਾ ਰਹੀ ਹੈ ਜੀ? ਕਿਹਦਾ ਪਲੜਾ ਭਾਰੀ ਹੈ ਜੀ ਮਜੀਠੇ 'ਚ?
ਭਾਜੀ, ਕੀ ਦੱਸ ਸਕਦੇ ਤੁਹਾਨੂੰ ਜੀ, ਪੜਲਾ ਸਾਰਿਆਂ ਦਾ ਭਾਰੀ ਸਾਡੇ ਮਜੀਠੇ ਦੇ ਵਿੱਚ ਜੀ।
ਪਰ ਤੁਸੀਂ ਵੋਟ ਕਿਹਨੂੰ ਪਾਣੀ ਹੈ?
ਅਸੀਂ ਇਹ ਦੱਸ ਨਹੀਂ ਸਕਦੇ ਕਿਸੇ ਨੂੰ ਜੀ, ਜਿਹਨੂੰ ਕਹੋਗੇ ਪਾ ਦਾਂਗੇ।
ਵੋਟ ਪਾ ਦਾਂਗੇ ਜੀ।
ਹਾਂਜੀ।
ਜਿਹੜਾ ਜਿੱਤ ਗਿਆ ਉਹਨੂੰ ਵੋਟ
ਵੋਟ ਤੁਸੀਂ ਪਾਓਗੇ ਤੇ ਲੋਕ ਜਿੱਤਣਗੇ ਨਾ।
ਸਰ, ਜਿਹੜਾ ਜਿੱਤ ਗਿਆ ਉਹਨੂੰ ਵੋਟ ਪੈ ਗਈ ਸਮਝੋ।
ਅੱਛਾ।
ਹਾਂਜੀ।
ਮਤਲਬ ਜਿਹੜਾ ਜਿੱਤ ਗਿਆ ਉਹੀ
ਬੱਲੇ ਬੱਲੇ, ਜਿਹੜਾ ਉੱਪਰ ਉਹ ਥੱਲੇ ਬਸ।
ਬਸ, ਬਿਲਕੁਲ ਜੀ ਬਿਲਕੁਲ, ਉੱਪਰ ਥੱਲੇ। ਹਾਂਜੀ ਭਾਜੀ, ਫਿਰ ਵੋਟ ਕਿਹਨੂੰ ਪੈਂਦੀ ਹੈ ਕਿ ਮਜੀਠੇ 'ਚ?
ਵੋਟ ਜਿਹੜਾ ਜਿੱਤੇਗਾ ਉਹ ਪਾਊ।
ਨਹੀਂ, ਪਰ ਫਿਰ ਵੀ ਵੋਟ ਕਿਹਨੂੰ ਪਾਣੀ? ਵੋਟ ਪਾਣੀ ਹੈ ਨਾ, ਤੇ ਕਿਹੜਾ ਪਸੰਦ ਲੱਗ ਰਿਹਾ ਇਸ ਵੇਲੇ ਅਗਰ ਚਾਰ ਕੈਂਡੀਡੇਟ ਦੀ ਗੱਲ ਕੀਤੀ ਜਾਵੇ?
ਅਜੇ ਨਹੀਂ ਭਾਜੀ, ਕੁਝ ਵੀ ਨਹੀਂ ਕਹਿ ਸਕਦੇ।
2 ਤਰੀਕ ਨੂੰ ਪਤਾ ਲੱਗੂ।
ਇਹ 2 ਤਰੀਕ ਨੂੰ ਪਤਾ ਲੱਗੂ।
ਅੱਛਾ, ਵੋਟ ਪਾਣੀ ਹੈ ਨਾ?
ਹਾਂਜੀ, ਵੋਟ ਤੇ ਪਾਵਾਂਗੇ।
ਹਾਂਜੀ ਭੈਣ ਜੀ, ਤੁਸੀਂ ਵੋਟ ਪਾਣੀ ਹੈ?
ਜਿਹੜਾ ਸਾਡੇ ਲਈ ਵਧੀਆ ਕੰਮ ਕਰੂਗਾ।
ਕੌਣ ਵਧੀਆ ਕੰਮ ਕਰ ਰਿਹਾ ਫਿਰ ਵੀ?
ਹਾਲ ਦੀ ਘੜੀ ਤੇ ਉਹ ਜਾਂ ਕੋਈ ਵੀ ਨਹੀਂ ਆਇਆ।
ਕੋਈ ਵੀ ਨਹੀਂ ਆਇਆ। ਹਾਂਜੀ ਭੈਣ ਜੀ, ਤੁਸੀਂ ਕੀ ਕਹਿਣਾ ਚਾਹੁੰਦੇ?
ਜਿਹੜਾ ਜਿੱਤੇਗਾ ਤੇ ਉਹੀ ਉਧਰ ਹੀ ਸਾਡੀ ਵੋਟ ਹੋਏਗੀ ਜੀ, ਬਸ ਇਹ ਤਾਂ ਪਤਾ ਚੱਲ ਜਾਏਗਾ ਔਨ the result. ਹਾਂਜੀ, ਰਿਜ਼ਲਟ।
ਕੌਣ ਜਿੱਤੇਗਾ? ਚਲੋ ਤੁਸੀਂ ਸਾਨੂੰ ਦੱਸ ਦਿਓ।
ਚੱਲ ਹੀ ਜਾਏਗਾ ਜੀ, ਰਿਜ਼ਲਟ ਆਏਗਾ ਜੀ। ਅਸੀਂ ਹੁਣ ਇਦਾਂ ਤੇ ਕੁਝ ਕਹਿ ਨਹੀਂ ਸਕਦੇ।
ਨਹੀਂ, ਵੈਸੇ ਪਸੰਦ ਕੌਣ ਆ ਤੁਹਾਨੂੰ ਚਾਰ ਪਾਰਟੀਆਂ ਨੇ?
ਸਾਰੇ ਹੀ ਵਧੀਆ ਜੀ, ਕੋਈ ਨਹੀਂ, ਲੱਗ ਜਾਏਗਾ ਪਤਾ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਲੋਕ ਕੁੱਲ ਮਿਲਾ ਕੇ ਜਿਹੜਾ ਨਾ ਉਹ ਦਬੀ ਜ਼ਬਾਨ 'ਚ ਗੱਲ ਕਰ ਰਹੇ ਨੇ, ਔਰ ਸਭ ਤੋਂ ਵੱਡੀ ਗੱਲ ਹੈ ਕਿ ਵੋਟਰ ਜਿਹੜਾ ਖੁੱਲ੍ਹ ਕੇ ਬੋਲਦਾ ਨਜ਼ਰ ਨਹੀਂ ਆ ਰਿਹਾ ਔਰ ਗੱਲ ਜ਼ਰੂਰ ਕਰ ਰਹੇ ਨੇ। ਤਾਂ ਉਹ ਮਾਤਾ ਜੀ ਬੈਠੇ ਨੇ, ਮਾਤਾ ਜੀ ਨਾਲ ਗੱਲਬਾਤ ਕਰਾਂਗੇ। ਕਿਹੜੀ ਪਾਰਟੀ ਨੂੰ ਵੋਟ ਚੰਗੀ ਲੱਗ ਰਹੀ ਜੀ ਇਸ ਵੇਲੇ?
ਮੈਨੂੰ ਤਾਂ ਕਾਂਗਰਸ ਚੰਗੀ ਲੱਗਦੀ ਹੈ।
ਹਾਂਜੀ।
ਕਾਂਗਰਸ ਚੰਗੀ ਲੱਗਦੀ ਹੈ।
ਕਾਰਨ?
ਕਾਰਨ ਬਹੁਤ ਵਧੀਆ ਬੰਦੇ ਆ, ਸਾਨੂੰ ਜਿਹੜਾ ਵੀ ਕੰਮ ਪੈਂਦਾ ਉਸੇ ਵੇਲੇ ਹੀ ਕਰਕੇ ਹਾਜ਼ਰ ਕਰਦੇ ਆ। ਦੋ ਤਿੰਨ ਕੰਮ ਪਏ ਸਾਨੂੰ।
ਅੱਛਾ ਜੀ।
ਮੋਹਰੇ ਹੋ ਕੇ ਉਹਨਾਂ ਸਾਡਾ ਕੰਮ ਕੀਤਾ।
ਮੋਹਰੇ ਹੋ ਕੇ ਕੰਮ।
ਹਾਂ, ਮੰਤਰੀ ਸਾਹਿਬ ਨੇ ਨਹੀਂ ਕੀਤਾ, ਉਹਦੇ ਐਮਸੀਆਂ ਨੇ ਨਹੀਂ ਕਰਨ ਦਿੱਤਾ।
ਅੱਛਾ।
ਹਾਂ, ਮੂੰਹ ਤੇ ਕਹਾਂਗੇ, ਇਸ ਟਾਈਮ ਮੰਤਰੀ ਵੀ ਆਵੇ ਤੇ ਮੈਨੂੰ ਇਹ ਗੱਲ ਕਹੂੰਗੀ ਕਿ ਤੁਸੀਂ ਚੰਗੇ ਜੇ, ਤੁਹਾਡੇ ਚਿਮਚੇ ਨਹੀਂ ਚੰਗੇ।
ਬਿਕਰਮ ਮਜੀਠੀਆ ਦੀ ਗੱਲ ਕਰ ਰਹੇ ਹੋ?
ਹਾਂ, ਉਹ ਬਹੁਤ ਚੰਗੇ ਆ, ਪਰ ਉਹਦੇ ਚਿਮਚੇ ਨਹੀਂ ਚੰਗੇ।
ਅੱਛਾ, ਮਜੀਠੀਆ ਸਾਹਿਬ ਚੰਗੇ ਨੇ।
ਹਾਂ, ਪਰ ਵੋਟ ਆਪਾਂ ਕਾਂਗਰਸ ਨੂੰ ਜਾਊਗੀ।
ਤਾਂ ਬਿਲਕੁਲ ਕਾਂਗਰਸ ਨੂੰ ਵੋਟ ਜਾਂਦੀ ਨਜ਼ਰ ਆ ਰਹੀ ਹੈ। ਤਾਂ ਇਸ ਵੇਲੇ ਹਲਕੇ 'ਚ ਮੌਜੂਦ ਹਾਂ, ਭਾਈ ਸਾਹਿਬ ਨੇ। ਭਾਜੀ, ਫਿਰ ਕਿੱਧਰ ਵੋਟ ਜਾਂਦੀ ਹੈ, ਕੀ ਕਿਹਦਾ ਜ਼ੋਰ ਜੇ ਤੁਹਾਡੇ ਇਲਾਕੇ 'ਚ?
ਇੱਥੇ ਕਿਸੇ ਦਾ ਪਤਾ ਨਹੀਂ ਲੱਗਦਾ ਭਾਜੀ।
ਹਾਂ।
ਇੱਥੇ ਸਭ ਜਿਹਨੂੰ ਪੁੱਛੋਗੇ ਨਾ ਤੈਨੂੰ ਪਾਵਾਂਗੇ। ਇੱਥੇ ਕਿਸੇ ਦਾ ਪਤਾ ਨਹੀਂ ਲੱਗਦਾ।
ਅੱਛਾ, ਪਰ ਫਿਰ ਵੀ ਜ਼ੋਰ ਕਿਹਦਾ ਤੁਹਾਨੂੰ, ਤੁਸੀਂ ਕਿਹਨੂੰ ਵੋਟ ਪਾਉਣੀ?
ਕਿਸੇ ਦਾ ਨਹੀਂ ਪਤਾ। ਮੈਂ ਇਹ ਮੌਕਾ ਵੇਖਾਂਗੇ।
ਮੌਕਾ ਵੇਖ ਕੇ ਵੋਟ ਪਾਣੀ ਹੈ ਨਾ?
ਹਾਂ। ਹਾਂ, ਪਾਵਾਂਗੇ ਜ਼ਰੂਰ।
ਬਿਲਕੁਲ ਮੌਕਾ ਵੇਖ ਕੇ ਵੋਟ ਪਾਵਾਂਗੇ, ਇਸ ਤਰ੍ਹਾਂ ਦੀ ਗੱਲ ਆਖ ਰਹੇ ਨੇ। ਕੁਝ ਨੌਜਵਾਨ ਆਗੂ ਮੌਜੂਦ ਨੇ, ਕਿਉਂਕਿ ਨੌਜਵਾਨ ਅਕਸਰ ਰਾਤ ਡਰਦੇ ਨੇ। ਭਾਜੀ, ਕਿਹਨੂੰ ਵੋਟ ਪਾਣੀ ਫਿਰ ਐਤਕੀ?
ਦੇਖਦੇ ਆ, ਇਹ ਤੇ ਇਦਾਂ ਕਾਨਫਰੰਸ ਰਾਹੀਂ ਦੱਸ ਨਹੀਂ ਨਾ ਸਕਦੇ ਆਪਾਂ।
ਹਾਂਜੀ, ਵੋਟ ਪਾਣੀ ਹੈ ਨਾ?
ਵੋਟ ਤੇ ਜ਼ਰੂਰ ਪਾਵਾਂਗੇ।
ਪਸੰਦ ਕਿਹੜਾ ਵੈਸੇ ਚਾਰਾਂ ਜੀ?
ਇਦਾਂ ਨਹੀਂ ਭਾਜੀ ਦੱਸ ਸਕਦੇ ਆਪਾਂ।
ਹਾਂਜੀ ਭਾਜੀ, ਕਿਹੜਾ ਪਸੰਦ ਜੀ?
ਵੇਖਦੇ ਆ ਜੀ, ਚਲੋ ਕਰਨਾ ਤੇ ਆਪਣਾ ਪੈਣਾ ਤੇ ਸਾਨੂੰ ਤੇ ਕਿਸੇ ਨੇ ਅਜੇ ਤੱਕ ਕੁਝ ਦਿੱਤਾ ਨਹੀਂ ਆ।
ਬਿਲਕੁਲ।
ਤੇ ਸਾਨੂੰ ਤੇ ਆਪਣਾ ਕਰਕੇ ਆਪਣਾ ਹੀ ਖਾਣਾ ਪੈਣਾ।
ਨਹੀਂ, ਵੈਸੇ ਫਿਰ ਵੀ ਚਾਰ ਵੀਰ ਪਾਰਟੀਆਂ ਚ ਕਿਹੜੀ ਪਾਰਟੀ
ਤੇ ਫਿਰ ਹੀ ਵੇਖਾਂਗੇ, ਟਾਈਮ ਆਊਗਾ ਤੇ।
ਟਾਈਮ ਆ ਕੇ ਵੇਖਾਂਗੇ। ਤਾਂ ਬਿਲਕੁਲ ਟਾਈਮ ਆ ਕੇ ਵੇਖਾਂ। ਹਾਂਜੀ ਭਾਈ ਜੀ, ਫਿਰ ਕਿਹੜਾ ਪਸੰਦ?
ਵੋਟ ਨਹੀਂ ਬਣੀ ਸਾਡੀ ਤੇ।
ਹਾਂਜੀ ਭਾਜੀ, ਫਿਰ ਕਿਹੜਾ ਕੀ ਪਸੰਦ ਜੇ?
ਬਸ ਹੀ ਸਾਰੇ ਪਸੰਦ ਆ ਜੀ।
ਸਾਰੇ ਪਸੰਦ ਆ?
ਸਭ ਕੋਈ ਪਸੰਦ ਹੀ ਪਸੰਦ ਹੈਗਾ, ਟਾਈਮ ਆਉਣ ਤੇ ਵੇਖਾਂਗੇ।
ਅੱਛਾ, ਵੋਟ ਪਾਣੀ ਹੈ ਨਾ?
ਹਾਂ, ਵੋਟ ਜ਼ਰੂਰ ਪਾਵਾਂਗੇ, ਵੋਟ 100 100% ਵੋਟ ਪਾਵਾਂਗੇ।
ਪਾਣੀ ਕਿਹਨੂੰ ਆ? ਸ਼ਾਂਤੀ।
ਇਹ ਸ਼ਾਂਤੀ।
ਗੁਪਤ ਵੋਟ। ਤਾਂ ਤੁਸੀਂ ਦੇਖੋ, ਸਾਇਲੈਂਟ ਵੋਟਰ, ਅਕਸਰ ਅਸੀਂ ਕਹਿੰਦੇ ਆ ਕਿ ਸਾਇਲੈਂਟ ਵੋਟਰ ਕੀ ਕਰੂਗਾ। ਹੁਣ ਇਹ ਜਿਹੜਾ ਸਾਇਲੈਂਟ ਵੋਟਰ ਹੈ, ਇਹ ਕੀ ਕਰੂਗਾ, ਤਾਂ ਉਹ ਅਸੀਂ ਦੇਖਣ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਆਖਿਰਕਾਰ ਸਾਇਲੈਂਟ ਵੋਟਰ ਕਿੱਧਰ ਨੂੰ ਜਾਂਦਾ ਹੈ। ਤਾਂ ਤੁਸੀਂ ਵੇਖ ਸਕਦੇ ਹੋ, ਅਸੀਂ ਇਸ ਵੇਲੇ ਬਾਜ਼ਾਰਾਂ 'ਚ ਖੜੇ ਹਾਂ। ਤਾਂ ਭਾਜੀ, ਫਿਰ ਵੋਟ ਕਿਹਨੂੰ ਪੈਂਦੀ ਹੈ ਕੀ?
ਸਰ, ਵੋਟ ਤਾਂ ਜਿੱਦਣ ਰਿਜ਼ਲਟ ਆਏਗਾ ਉਦੋਂ ਹੀ ਪਟਾਰੀ ਖੁੱਲੇਗੀ ਕਿਹਨੂੰ ਪਾਈ ਹੈ।
ਹਾਂਜੀ, ਨਹੀਂ ਪਰ ਫਿਰ ਵੀ ਪਸੰਦ ਕਿਹੜਾ?
ਪਸੰਦ ਤਾਂ ਸਾਰੇ ਹੀ ਆ, ਪਸੰਦ ਸਾਰੇ ਆ ਜੀ, ਜਿਹਨੂੰ ਪਟਾਰੀ ਉਦੋਂ ਹੀ ਖੋਲਾਂਗੇ ਜਿੱਦਣ ਰਿਜ਼ਲਟ ਆਏਗਾ ਜੀ।
ਤਾਂ ਭਾਜੀ ਇੱਕ ਹੋਰ ਆਣੇ। ਭਾਜੀ ਇੱਕ ਮਿੰਟ। ਵੀਰ ਜੀ, ਵੋਟ ਕਿਹਨੂੰ ਪਾਣੀ ਐਤਕੀ ਫਿਰ? ਵੋਟਾਂ ਆ ਗਈਆਂ ਜੀ।
ਵੋਟਾਂ ਦੀ ਵੇਖਾਂਗੇ ਵੀ ਨੇਤਾ ਕਿਹੜਾ ਚੰਗਾ।
ਹਾਂਜੀ। ਨਹੀਂ, ਮਜੀਠੇ ਹਲਕੇ 'ਚ ਕਿਹਨੂੰ ਪਸੰਦ ਆ?
ਮੈਨੂੰ ਤਾਂ ਕੋਈ ਪਸੰਦ ਨਹੀਂ ਗਾ।
ਕੋਈ ਵੀ ਪਸੰਦ ਨਹੀਂ?
ਕੋਈ ਕੰਮ ਨਹੀਂ ਜੇ ਕਰਦਾ।
ਅੱਛਾ।
ਸਾਰੇ ਲਾਰੇ, ਝੂਠੇ ਲਾਰੇ ਲਾਉਂਦੇ ਜੇ।
ਅੱਛਾ।
ਤੁਹਾਨੂੰ ਆਹ ਕਰਾਂਗੇ, ਤੁਹਾਨੂੰ ਇਹ ਕਰ ਦਾਂਗੇ, ਤੁਹਾਡੇ ਖਾਤਿਆਂ 'ਚ ਪੈਸੇ, ਲੇਡੀਜ਼ ਦੇ ਖਾਤਿਆਂ 'ਚ ਪੈਸੇ ਪੈਣ ਪਾਵਾਂਗੇ ਸਹੀ। ਬਸ ਇੰਨੇ ਕੁ ਦਿਨ, ਜਿੰਨੇ ਕੁ ਦਿਨ ਵੋਟਾਂ ਹੁੰਦੀਆਂ ਇਹਨਾਂ ਦੀਆਂ, ਮੁੜ ਕੋਈ ਕਿਸੇ ਦੇ ਘਰ ਨਹੀਂ ਜਾਂਦਾ, ਕੋਈ ਕਿਸੇ ਦਾ ਹਾਲ ਚਾਲ ਨਹੀਂ ਪੁੱਛਦਾ। ਬਸ ਇਹ ਗੱਲ ਜੇ।
ਤਾਂ ਬਿਲਕੁਲ ਇੱਕ ਨੌਜਵਾਨ ਹੋਣੇ। ਵੀਰੇ, ਫਿਰ ਵੋਟ ਕਿਹਨੂੰ ਪਾਣੀ ਆ ਕੀ? ਹਾਂਜੀ ਭਾਜੀ, ਫਿਰ ਵੋਟ ਕਿਹਨੂੰ ਪਾਣੀ ਆ ਕੀ? ਹਾਂਜੀ ਹਾਂ, ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ।
ਭਾਜੀ।
ਸਰਦਾਰ ਜੀ, ਇੱਕ ਮਿੰਟ ਲਾਂਗੇ। ਵੋਟ ਕਿਹੜਾ ਪਸੰਦ ਹੈ ਜੀ ਮਜੀਠੇ 'ਚ?
ਸਾਰੇ ਪਸੰਦ ਆ ਜੀ।
ਤੇ ਵੋਟ ਕਿਹਨੂੰ ਪਾਣੀ ਹੈ?
ਜਿਹਨੂੰ ਜੀ ਕਰੂ ਪਾ ਦਾਂਗੇ, ਕੋਈ ਬੰਦ ਛੇਤਰਾ ਹੈਗੀ।
ਹਾਂਜੀ ਸਰ, ਕੀ ਕਹਿਣਾ ਚਾਹੋ, ਕਿਹਨੂੰ ਵੋਟ ਪਾਣੀ ਹੈ ਕਿ ਮਜੀਠੇ 'ਚ?
ਸਾਨੂੰ ਸਾਰੇ ਪਸੰਦ ਆ ਜੀ, ਸਾਡਾ ਸਾਰਿਆਂ ਨਾਲ ਪ੍ਰੇਮ ਆ ਜੀ ਸਾਡਾ।
ਅੱਛਾ, ਪਰ ਫਿਰ ਵੀ ਪਸੰਦ ਕਿਹੜਾ?
ਸਾਰੇ ਪਸੰਦ ਆ ਸਾਨੂੰ, ਕੋਈ ਮਾੜਾ ਹੈਗਾ।
ਹਾਂਜੀ, ਤਾਂ ਇੱਕ ਹੋਰ ਨੌਜਵਾਨ ਆਏ ਨੇ। ਭਾਜੀ, ਕੀ ਕਿੱਧਰ ਵੋਟ ਪਾਣੀ ਫਿਰ?
ਕਰਦੇ ਵਿਚਾਰ ਹਲੇ।
ਅੱਛਾ, ਵਿਚਾਰ ਹਲੇ। ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਲੋਕ ਇਸ ਗੱਲ ਕਹਿ ਰਹੇ ਨੇ, ਵਿਚਾਰ ਕਰ ਰਹੇ ਨੇ। ਤਾਂ ਅਸੀਂ ਇਸ ਵੇਲੇ ਹਲਕਾ ਮਜੀਠਾ ਜਾਂ ਤਾਂ ਤੁਸੀਂ ਵੇਖੋ ਕਿ ਲੋਕਾਂ ਨਾਲ ਗੱਲਬਾਤ ਕਰ ਰਹੇ ਲਗਾਤਾਰ। ਭਾਜੀ, ਫਿਰ ਵੋਟ ਕਿਹਨੂੰ ਪਾਣੀ ਹੈ ਕੀ?
ਵੋਟ ਜੀ ਪਾਉਣੀ ਹੈ ਤਕੜੀ ਨੂੰ।
ਤਕੜੀ ਨੂੰ?
ਤਕੜੀ ਨੂੰ। ਬਿਕਰਮ ਮਜੀਠੀਆ ਦਾ ਗੜ੍ਹ ਆ ਇਹ, ਜਿੱਤਣਾ ਵੀ ਉਹਨੇ ਹੀ ਆ।
ਅੱਛਾ।
ਪੱਕੀ ਗੱਲ ਆ।
ਬਿਕਰਮ ਮਜੀਠੀਆ ਜਿੱਤੂ?
ਪੱਕੀ ਗੱਲ, ਹਲਕਾ ਸਾਰਾ ਹੋ ਰਹੀ ਆ।
ਹਲਕਾ ਉਹਨਾਂ ਦਾ ਹੀ ਹੈ। ਤੇ ਬਿਕਰਮ ਮਜੀਠੀਆ ਜਿੱਤੂ।
ਮਜੀਠੀਆ।
ਭਾਜੀ ਸਤਿ ਸ੍ਰੀ ਅਕਾਲ ਜੀ। ਭਾਜੀ, ਫਿਰ ਕਿਹਨੂੰ ਵੋਟ ਪਾਣੀ ਹੈ ਕੀ?
ਬੋਲੇ AkaliDal ਨੂੰ।
AkaliDal ਨੂੰ?
AkaliDal ਨੂੰ।
ਪੱਕੀ?
ਪੱਕੀ ਪੱਕੀ ਰੇ।
ਜਿੱਤੂਗਾ AkaliDal?
ਮਜੀਠੀਆ ਪੱਕਾ ਸਾਡਾ।
ਅੱਛਾ।
ਮਜੀਠੀਆ ਜਿੱਤੂ ਜਿੱਤੂ, ਜੋ ਮਰਜ਼ੀ ਹੋ ਜੇ।
ਜੋ ਮਰਜ਼ੀ ਹੋ ਜਾਏ, ਮਜੀਠੀਆ ਜਿੱਤੂਗਾ।
ਇਹਨੂੰ ਮਜੀਠੀਆ ਕਿਸੇ ਕੋ ਰਾਹ ਸਕਦਾ ਉਹ ਜੰਮਿਆ ਹੀ ਹਰਾਉਣ ਵਾਲਾ।
ਅੱਛਾ, ਨਾ ਹੀ ਕੋਈ ਜੰਮਿਆ ਹਰਾਉਣ ਵਾਲਾ।
ਜੰਮਿਆ ਵੀ ਨਹੀਂ ਕੋਈ ਹਰਾਉਣ ਵਾਲਾ ਇਹਨੂੰ।
ਅੱਛਾ ਅੱਛਾ, ਭਾਜੀ ਉਹੀ ਕਹਿ ਰਹੇ ਸੀ ਕਿ ਮਜੀਠੀਆ ਹੀ ਜਿੱਤੂ।
ਹਾਂ, ਮਜੀਠੀਆ ਦੀ ਜੈ ਜੈਕਾਰ ਆ ਇੱਥੇ।
ਮਜੀਠੀਆ ਦੀ ਜੈ ਜੈਕਾਰ ਆ। ਤੁਸੀਂ ਵੇਖ ਸਕਦੇ ਹੋ ਕਿ ਲੋਕ ਖੁੱਲੇ ਦਿਲ ਨਾਲ। ਭਾਜੀ, ਸਤਿ ਸ੍ਰੀ ਅਕਾਲ।
ਉਹ ਅੰਕਲ ਜੀ,
ਮੈਨੂੰ ਫਿਰ ਵੋਟ ਪਾਣੀ ਫਿਰ ਦੱਸ ਥੋੜਾ ਜਿਹਾ ਲੋਕੀ।
ਵੋਟ ਹੁਣ ਐਡੀ ਤੇ ਹਜੇ ਬਣੀ ਨਹੀਂ ਜੇ, ਘਰਦਿਆਂ ਨੂੰ ਪਤਾ।
ਹਾਂ, ਘਰ ਦੇ ਕਿਹਨੂੰ ਪਾਉਂਦੇ ਆ?
ਘਰ ਦੇ ਪੰਜੇ ਨੂੰ ਕਿ ਪਤਾ ਨਹੀਂ, ਹੁਣ ਝਾੜੂ ਨੂੰ ਪਾਉਣਗੇ, ਉਹਨਾਂ ਨੂੰ ਪਤਾ ਜੇ।
ਨਹੀਂ, ਪਰ ਫਿਰ ਵੀ ਤੈਨੂੰ ਕਿਹੜੀ ਪਾਰਟੀ?
ਨਹੀਂ, ਮੈਨੂੰ ਤੇ ਪਤਾ ਨਹੀਂ, ਮੈਂ ਐਵੇਂ ਕਹਿ ਦਾਂ।
ਤੁਹਾਨੂੰ ਕਿਹੜੀ ਪਾਰਟੀ? ਅੱਛਾ, ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਇੱਕ ਹੋਰ ਭਾਊ ਆਏ ਨੇ, ਤਾਂ ਉਹਨਾਂ ਨੂੰ ਗੱਲਬਾਤ ਕਰਾਂਗੇ। ਭਾਜੀ, ਸਤਿ ਸ੍ਰੀ ਅਕਾਲ। ਭਾਜੀ, ਫਿਰ ਵੋਟ ਕਿਹਨੂੰ ਪਾਣੀ ਹੈ?
ਵੋਟ ਕਿਸੇ
ਤਾਂ ਬਿਲਕੁਲ ਕੁਝ ਸ਼ਬਦਾਂ ਦੀ ਮਰਿਆਦਾ ਹੁੰਦੀ ਹੈ ਔਰ ਉਸ ਮਰਿਆਦਾ ਨੂੰ ਇੱਥੇ ਛਿੱਕੇ ਟੰਗ ਰਹੇ ਨੇ ਲੋਕ, ਪਰ ਅਸੀਂ ਲਗਾਤਾਰ ਲੋਕਾਂ ਨਾਲ ਗੱਲ ਕਰ ਰਹੇ ਹਾਂ ਕਿ ਕਿਸ ਨੂੰ ਵੋਟ ਪੈਂਦੀ ਹੈ। ਤਾਂ ਭਾਜੀ, ਸਵੇਰੇ ਸਵੇਰੇ ਆਏ ਜੇ, ਕਿੱਧਰ ਬਿਜ਼ੀ ਜੇ, ਕਿੱਧਰ ਵੋਟ ਪਾਣੀ ਫਿਰ ਭਾਜੀ?
ਖੰਨਾ ਸਾਹਿਬ ਜਿੱਦਾਂ ਕਹੋਗੇ ਪਾ ਦਾਂਗੇ, ਜੋ ਜਿੰਨੇ ਵਿਕਾਸ ਕਰਾਇਆ ਹੋਊਗਾ ਸਹੀ ਮਜੀਠੀਏ ਦਾ, ਬਿਲਕੁਲ ਸਹੀ।
ਮਜੀਠੀਆ ਵਿਕਾਸ?
ਵਿਕਰਮ ਮਜੀਠੀਆ ਜੀ ਨੇ ਕਰਾਇਆ ਤੇ ਵਿਕਰਮ ਮਜੀਠੀਆ ਹੀ ਹੱਕਦਾਰ ਹੈਗੇ ਆ ਜੀ, ਬਿਲਕੁਲ।
ਵਿਕਰਮ ਮਜੀਠੀਆ।
ਸ਼ੋਰ, ਵਿਕਰਮ ਮਜੀਠੀਆ ਜਿੰਦਾਬਾਦ ਆ ਦੀ ਜਿੰਦਾਬਾਦ ਹੀ ਰਹਿਣਗੇ ਜੀ।
ਬਿਲਕੁਲ, ਵਿਕਰਮ ਮਜੀਠੀਆ ਦੇ ਹਲਕੇ 'ਚ ਭਾਜੀ, ਵਿਕਰਮ ਮਜੀਠੀਆ ਦੇ ਹਲਕੇ ਦੇ ਵਿੱਚ ਲੋਕ ਵਿਕਰਮ ਮਜੀਠੀਆ ਬਾਰੇ ਬੋਲ ਰਹੇ ਨੇ, ਲੋਕਾਂ ਨਾਲ ਗੱਲਬਾਤ ਕਰਦੇ ਆ। ਬਾਈ, ਵੋਟ ਕਿਹਨੂੰ ਫਿਰ?
ਵੀਰ ਜੀ, ਅਸੀਂ ਤੇ ਬੱਲਾਂ ਤੋਂ ਆਏ ਆਂ, ਇੱਥੋਂ ਦੇ ਆਏ ਨਹੀਂ ਵੈਸੇ।
ਤਾਂ ਬਿਲਕੁਲ ਭਾਜੀ, ਵੋਟ ਕਿਹਨੂੰ ਪਾਣੀ ਫਿਰ ਐਤਕੀ?
ਦੱਸ ਓਏ। ਤੱਕੜੀ, ਤੱਕੜੀ ਨੂੰ।
ਤੱਕੜੀ ਨੂੰ। ਤੱਕੜੀ ਨੇ ਕੰਮ ਕੀਤੇ ਆ?
ਫੁੱਲ ਫੁੱਲ।
ਤੁਸੀਂ ਭਾਜੀ?
ਕਿਸੇ ਨੂੰ ਨਹੀਂ ਪਾਉਣੀ।
ਕਿਸੇ ਨੂੰ ਵੀ ਨਹੀਂ ਪਾਣੀ। ਤਾਂ ਇਹ ਲੋਕ ਤੁਸੀਂ ਦੇਖੋ ਕਿ ਦੱਸ ਰਹੇ ਨੇ ਕਿ ਆਖਿਰਕਾਰ ਇਸ ਹਵਾ ਦਾ ਰੁਖ ਕਿੱਧਰ ਹੈ ਔਰ ਕਿਸ ਤਰੀਕੇ ਦੇ ਨਾਲ ਹਲਕਾ ਮਜੀਠਾ, ਬਾਰ-ਬਾਰ ਕਹਿ ਰਹੇ ਹਾਂ ਕਿ ਹਲਕਾ ਮਜੀਠਾ ਇਸ ਕਰਕੇ ਇੰਪੋਰਟੈਂਟ ਹੈ ਕਿ ਹਲਕਾ ਮਜੀਠਾ ਇੱਕ ਵੀਆਈਪੀ ਇਲਾਕਾ ਹੈ ਔਰ ਇੱਥੇ ਵਿਕਰਮ ਸਿੰਘ ਮਜੀਠੀਆ ਜੋ ਕਿ ਜਿੱਤਦੇ ਆਏ ਨੇ, ਪਰ ਇਸ ਵਾਰ ਗਨੀਵ ਕੌਰ ਮਜੀਠੀਆ ਇਸ ਹਲਕੇ ਤੋਂ ਵਿਧਾਇਕ ਨੇ ਔਰ ਜੋ 2022 ਦੀ ਚੋਣਾਂ ਹੋਈਆਂ ਸੀ, ਉਹ 'ਚ ਸਭ ਤੋਂ ਜ਼ਿਆਦਾ ਵੋਟ ਤੋਂ ਅਗਰ ਕੋਈ ਵਿਧਾਇਕ ਵਿਪਕਸ਼ 'ਚ ਜਿੱਤਿਆ ਸੀ ਤਾਂ ਉਹ ਗਨੀਵ ਕੌਰ ਮਜੀਠੀਆ ਸਨ, ਜਿਨ੍ਹਾਂ ਨੇ ਕਿ 26,000 ਵੋਟ ਤੋਂ ਜਿੱਤ ਹਾਸਲ ਕੀਤੀ ਸੀ। ਤੇ ਅਸੀਂ ਇਸ ਵੇਲੇ ਉਹਨਾਂ ਦੇ ਹਲਕੇ 'ਚ ਮੌਜੂਦ ਹਾਂ, ਤਾਂ ਜਿਸ ਤਰੀਕੇ ਨਾਲ ਲੋਕਾਂ ਨੇ ਗੱਲਬਾਤ ਆਪਣੀ ਸਾਂਝੀ ਕੀਤੀ ਹੈ, ਉਹ ਤੁਹਾਡੇ ਅੱਗੇ ਰੱਖੀ ਹੈ ਕਿ ਲੋਕ ਇਸ ਹਲਕੇ 'ਚ ਕਿਸ ਨੂੰ ਪਿਆਰ ਕਰਦੇ ਨੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.